ਦੇਖੋ, ਗੇਟ ਰੈਲੀ ਦੀਆਂ ਮੇਨ ਜੋ ਮੰਗ ਹੈ ਉਹ ਇਹੀ ਹੈ ਕਿ ਜੋ ਹੈਲਥ ਸਟਾਫ ਹੈ ਤੇ ਡਾਕਟਰਸ ਹੈ, ਉਹਨਾਂ ਦੀ ਸਿਕਿਉਰਿਟੀ ਦਾ ਢੁਕਵਾਂ ਪ੍ਰਬੰਧ ਜਿਹੜਾ ਉਹ ਸਰਕਾਰ ਦੁਆਰਾ ਕਰਨਾ ਚਾਹੀਦਾ ਹੈ, ਤਾਂ ਕਿ ਜੋ ਡਾਕਟਰਸ ਦੇ ਉੱਪਰ ਜਾਂ ਪੈਰਾਮੈਡਿਕਸ ਜਾਂ ਸਾਡੇ ਸਿਹਤ ਕਾਮੇ ਜਿੰਨੇ ਹੈ, ਇਹਨਾਂ ਤੇ ਜਿਹੜੇ ਹਮਲੇ ਹੋ ਰਹੇ ਹੈ ਉਹ ਰੁਕਣ, ਜੋ ਕਿ ਰੁਕਣ ਦਾ ਨਾਮ ਨਹੀਂ ਲੈ ਰਹੇ ਬਹੁਤ ਲੰਬੇ ਸਮੇਂ ਤੋਂ। ਡਾਕਟਰ ਸੁਨੀਲ ਭਗਤ ਜੀ ਜਿਨ੍ਹਾਂ ਦੇ ਉੱਪਰ ਹਮਲਾ ਹੋਇਆ ਹੈ ਤੇ ਉਹ ਉੱਥੇ ਦਾਖਲ ਨੇ ਡੀਐਮਸੀ ਦੇ ਵਿੱਚ ਵੀ, ਉਹਨਾਂ ਦੇ ਦੇਖੋ ਐਡਾ ਵੱਡਾ ਹਮਲਾ ਹੋਇਆ ਹੈ ਔਰ ਉਹ ਹੁਣ ਵੈਂਟੀਲੇਟਰ ਦੇ ਉੱਪਰ ਨੇ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਇਸ ਤਰ੍ਹਾਂ ਦੀ ਸਾਨੂੰ ਪਰਿਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ ਭਵਿੱਖ ਦੇ ਵਿੱਚ, ਇਸੇ ਨੂੰ ਲੈ ਕੇ ਅਸੀਂ ਸਰਕਾਰ ਕੋਲੋਂ ਮੰਗ ਕੀਤੀ ਹੈ।
ਸਰ, ਗੇਟ ਰੈਲੀ ਕੀਤੀ ਗਈ, ਇਸ ਤੋਂ ਬਾਅਦ ਕੋਈ ਹੋਰ ਐਕਸ਼ਨ ਕੀਤਾ ਜਾਵੇਗਾ?
ਨਹੀਂ, ਹਲੇ ਤਾਂ ਸਾਨੂੰ ਜਿਹੜਾ ਪੂਰਾ ਸਮਰਥਨ ਮਿਲ ਰਿਹਾ ਆਪਣੇ ਸਿਹਤ ਮੰਤਰੀ ਜੀ ਤੋਂ, ਤੇ ਉਹਨਾਂ ਨੇ ਜੋ ਹੈ ਸੁਨੀਲ ਭਗਤ ਜੀ ਜਿਹਨੇ ਉਹਨਾਂ ਦੀ ਸਿਹਤ ਦਾ ਪੂਰਾ ਧਿਆਨ ਰੱਖ ਰਹੇ ਹੈ, ਤੇ ਉਹਨਾਂ ਨੇ ਡੀਐਮਸੀ ਦੇ ਵਿੱਚ ਵੀ ਉਹਨਾਂ ਦੀ ਜੋ ਹੈਲਥ ਸਿਹਤ ਦਾ ਪੂਰਾ ਅਰੇਂਜਮੈਂਟ ਜਿਹੜਾ ਉਹ ਕੀਤਾ ਜਾ ਰਿਹਾ ਉਹਨਾਂ ਵੱਲੋਂ। ਹਲੇ ਅਸੀਂ ਉਹਨਾਂ ਦੇ ਪੂਰੇ ਸੈਟੀਸਫਾਈਡ ਹੈ। ਜੇ ਭਵਿੱਖ ਦੇ ਵਿੱਚ ਹੋਰ ਸਾਨੂੰ ਜੋ